ਕਰਨੈਲ ਸਿੰਘ ਸਹੋਤਾ, ਇਤਿਹਾਸਕਾਰ ਅਤੇ ਨੈਸ਼ਨਲ ਪ੍ਰੈਜ਼ੀਡੈਂਟ, ਭਾਰਤੀ ਵਾਲਮੀਕ ਸਭਾ। ਦੋਸਤੋ, ਅੱਜ ਮੈਂ ਆਪ ਜੀ ਦੇ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਨ ਲਈ ਹਾਜ਼ਰ ਹੋਇਆ ਹਾਂ ਕਿ ਕਿਸੇ ਇਨਸਾਨ ਦਾ ਜਨਮ ਵਾਲਮੀਕ ਜਾਤੀ ਦੇ ਵਿੱਚ ਕਦੋਂ ਹੁੰਦਾ ਹੈ। ਬੇਸ਼ੱਕ ਵਾਲਮੀਕ ਜਾਤੀ ਸਮਾਜ ਦੀਆਂ ਸਭ ਜਾਤੀਆਂ ਨਾਲੋਂ ਪਛੜੀ ਹੋਈ ਜਾਤੀ ਹੈ ਤੇ ਸਭ ਤੋਂ ਵੱਧ ਛੂਆਛਾਤ ਵੀ ਇਸ ਜਾਤੀ ਦੇ ਲੋਕਾਂ ਦੇ ਨਾਲ ਹੀ ਕੀਤਾ ਜਾਂਦਾ ਹੈ, ਪਰੰਤੂ ਫਿਰ ਵੀ ਇਹ ਜਾਤੀ ਸਮਾਜ ਦੀਆਂ ਦੂਸਰੀਆਂ ਜਾਤੀਆਂ ਦੇ ਨਾਲੋਂ ਸਭ ਤੋਂ ਵੱਧ ਭਾਗਾਂ ਵਾਲੀ ਜਾਤੀ ਹੁੰਦੀ ਹੈ, ਕਿਉਂਕਿ ਇਸ ਜਾਤੀ ਦੇ ਵਿੱਚ ਜਨਮ ਲੈ ਕੇ ਇਨਸਾਨ ਨੂੰ ਵਿਰਸੇ ਦੇ ਵਿੱਚੋਂ ਹੀ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਲਿਖਿਆ ਹੋਇਆ ਯੋਗ ਵਸ਼ਿਸ਼ਟ ਗ੍ਰੰਥ ਪੜ੍ਹਨ ਅਤੇ ਸੁਣਨ ਨੂੰ ਮਿਲ ਜਾਂਦਾ ਹੈ। ਇਤਿਹਾਸ ਗਵਾਹ ਹੈ ਕਿ ਅੱਜ ਤੱਕ ਜਿੰਨੇ ਵੀ ਮਹਾਂਪੁਰਸ਼ ਜੀਵਨ ਮੁਕਤ ਹੋਏ ਹਨ, ਸਭ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਲਿਖਿਆ ਹੋਇਆ ਯੋਗ ਵਸ਼ਿਸ਼ਟ ਗ੍ਰੰਥ ਪੜ੍ਹ ਸੁਣ ਕੇ ਹੀ ਜੀਵਨ ਮੁਕਤ ਹੋਏ ਹਨ। ਯੋਗ ਵਸ਼ਿਸ਼ਟ ਗ੍ਰੰਥ ਦੇ ਮੋਕਸ਼ ਪ੍ਰਕਰਨ ਦੇ ਸਰਗ 111 ਵਿੱਚ ਲਿਖਿਆ ਹੋਇਆ ਮਿਲਦਾ ਹੈ, ਸ਼੍ਰੀ ਰਾਮਚੰਦਰ, ਸੀਤਾ, ਲਵ ਕੁਸ਼, ਲਕਸ਼ਮਣ, ਭਰਤ, ਸ਼ਤਰੂਘਨ, ਰਾਜਾ ਜਨਕ, ਰਾਜਾ ਦਸ਼ਰਥ, ਰਾਣੀ ਕੌਸ਼ਲਿਆ, ਰਾਣੀ ਸੁਮਿਤਰਾ, ਹਨੂਮਾਨ, ਸੁਗਰੀਵ, ਵਿਭੀਸ਼ਣ, ਮੇਘਨਾਥ, ਰਿਸ਼ੀ ਭਾਰਦਵਾਜ, ਅਰਿਸ਼ਟ ਮੁਨੀ, ਵਸ਼ਿਸ਼ਟ ਮੁਨੀ, ਵਿਸ਼ਵਾਮਿੱਤਰ, ਸ਼ੁਕਰਾਚਾਰੀਆ, ਅਸਗਣ ਤੋਂ ਵਸ਼ਿਸ਼ਟ ਤੱਕ ਅਯੁੱਧਿਆ ਦੇ ਅੱਠ ਕੁਲ ਗੁਰੂ ਅਤੇ ਵਾਮਦੇਵ ਤੋਂ ਅਸ਼ਟਵੈਸ਼ਨਵ ਤੱਕ ਅਯੁੱਧਿਆ ਦੇ ਸਾਰੇ ਰਾਜਮੰਤਰੀ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਸ਼ਿਸ਼ਟ ਗ੍ਰੰਥ ਸੁਣ ਕੇ ਹੀ ਜੀਵਨ ਮੁਕਤ ਹੋਏ ਸਨ।
ਯੋਗ ਵਸ਼ਿਸ਼ਟ ਗ੍ਰੰਥ ਦੇ ਹਿੰਦੀ ਟੀਕਾਕਾਰ ਸ਼੍ਰੀ ਰਾਮ ਸ਼ਰਮਾ ਆਪਣੇ ਗ੍ਰੰਥ ਦੀ ਭੂਮਿਕਾ ਦੇ ਪੰਨਾ 40 ਉੱਤੇ ਲਿਖਦੇ ਹਨ ਕਿ ਰਾਜਾ ਜਨਕ, ਰਾਜਾ ਦਸ਼ਰਥ, ਰਾਜਾ ਸੱਗੜ, ਰਾਜਾ ਮਾਨਦਾਤਾ, ਰਾਜਾ ਮਨੂ, ਰਾਜਾ ਦਲੀਪ ਅਤੇ ਰਾਜਾ ਪ੍ਰਹਲਾਦ, ਰਿਸ਼ੀ ਭਾਰਦਵਾਜ, ਅਰਿਸ਼ਟ ਮੁਨੀ, ਵਸ਼ਿਸ਼ਟ ਮੁਨੀ, ਵਿਸ਼ਵਾਮਿੱਤਰ, ਸ਼ੁਕਰਾਚਾਰੀਆ ਵੀ ਸਭ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਸ਼ਿਸ਼ਟ ਗ੍ਰੰਥ ਸੁਣ ਕੇ ਹੀ ਜੀਵਨ ਮੁਕਤ ਹੋਏ ਸਨ। ਯੋਗ ਵਸ਼ਿਸ਼ਟ ਗ੍ਰੰਥ ਦਾ ਗਿਆਨ ਦੇ ਕੇ ਹੀ ਵਸ਼ਿਸ਼ਟ ਮੁਨੀ ਨੇ ਸ਼੍ਰੀ ਰਾਮਚੰਦਰ ਜੀ ਦਾ ਵਿਰਾਗ ਦੂਰ ਕਰਕੇ ਉਸ ਨੂੰ ਜੀਵਨ ਮੁਕਤ ਕੀਤਾ ਸੀ। ਯੋਗ ਵਸ਼ਿਸ਼ਟ ਗ੍ਰੰਥ ਦੀ ਕਥਾ ਸੁਣਾ ਕੇ ਹੀ ਸ਼ਿਵ ਜੀ ਨੇ ਪਾਰਵਤੀ ਨੂੰ ਅਮਰ ਕਰਨ ਦਾ ਉਪਰਾਲਾ ਕੀਤਾ ਸੀ। ਯੋਗ ਵਸ਼ਿਸ਼ਟ ਗ੍ਰੰਥ ਦੇ ਨਿਰਵਾਣ ਪ੍ਰਕਰਣ ਦੇ ਸਰਗ 51 ਤੋਂ 56 ਵਿੱਚ ਲਿਖੀ ਗਈ ਸ੍ਰੀ ਗੁਰੂ ਵਾਲਮੀਕ ਭਵਿੱਖਤ ਗੀਤਾ ਦਾ ਗਿਆਨ ਦੇ ਕੇ ਹੀ ਕ੍ਰਿਸ਼ਨ ਨੇ ਅਰਜਨ ਨੂੰ ਮਹਾਭਾਰਤ ਦੀ ਜੰਗ ਲੜਨ ਲਈ ਸਹਿਮਤ ਕੀਤਾ ਸੀ। ਜਿੱਥੋਂ ਤੱਕ ਕਿਸੇ ਇਨਸਾਨ ਦਾ ਵਾਲਮੀਕ ਜਾਤੀ ਦੇ ਵਿੱਚ ਜਨਮ ਲੈਣ ਦਾ ਸੰਬੰਧ ਹੈ, ਇਸ ਸੰਬੰਧ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਕਲਪ ਬ੍ਰਿਕਸ਼ ਨੂੰ ਫਲ 100 ਸਾਲ ਤੋਂ ਬਾਅਦ ਲੱਗਦਾ ਹੈ, ਉਸੇ ਤਰ੍ਹਾਂ ਹੀ ਜਦੋਂ ਕਿਸੇ ਇਨਸਾਨ ਦੇ ਪਿਛਲੇ ਕਈ ਜਨਮਾਂ ਦੇ ਸ਼ੁਭ ਕਰਮ ਇਕੱਠੇ ਹੁੰਦੇ ਹਨ, ਤਾਂ ਫਿਰ ਉਸ ਦਾ ਜਨਮ ਵਾਲਮੀਕ ਜਾਤੀ ਵਿੱਚ ਹੁੰਦਾ ਹੈ, ਤਾਂ ਕਿ ਵਾਲਮੀਕ ਜਾਤੀ ਦੇ ਵਿੱਚ ਜਨਮ ਲੈ ਕੇ ਉਹ ਭਗਵਾਨ ਵਾਲਮੀਕ ਜੀ ਦਾ ਲਿਖਿਆ ਹੋਇਆ ਯੋਗ ਵਸ਼ਿਸ਼ਟ ਗ੍ਰੰਥ ਪੜ੍ਹ ਸੁਣ ਕੇ ਆਪਣੇ ਸੰਸਾਰਿਕ ਭਵਜਲ ਨੂੰ ਪਾਰ ਕਰ ਸਕੇ। ਪਰੰਤੂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ, ਜਿਸ ਤਰ੍ਹਾਂ ਜਦੋਂ ਕੋਈ ਕਿਸਾਨ ਆਪਣੇ ਖੇਤਾਂ ਦੇ ਵਿੱਚ ਬੀਜ ਬੀਜਣ ਦੇ ਲਈ ਬੀਜ ਖਿਲਾਰਦਾ ਹੈ, ਤਾਂ ਕੁਝ ਬੀਜ ਪਥਰੀਲੀ ਜ਼ਮੀਨ ਤੇ ਡਿੱਗ ਜਾਂਦੇ ਹਨ, ਕੁਝ ਬੀਜ ਛਾਂ ਵਿੱਚ ਜਾ ਕੇ ਡਿੱਗ ਜਾਂਦੇ ਹਨ ਅਤੇ ਕੁਝ ਬੀਜ ਉਪਜਾਊ ਜ਼ਮੀਨ ਦੇ ਵਿੱਚ ਜਾ ਕੇ ਡਿੱਗ ਜਾਂਦੇ ਹਨ।
ਜਿਹੜੇ ਬੀਜ ਪਥਰੀਲੀ ਜ਼ਮੀਨ ਤੇ ਜਾ ਕੇ ਡਿੱਗਦੇ ਹਨ, ਉਹ ਤਾਂ ਬਿਲਕੁਲ ਹੀ ਉੱਗ ਨਹੀਂ ਸਕਦੇ। ਜਿਹੜੇ ਬੀਜ ਛਾਂ ਵਿੱਚ ਜਾ ਕੇ ਡਿੱਗਦੇ ਹਨ, ਉਹ ਬੀਜ ਉੱਗ ਤਾਂ ਜਾਂਦੇ ਹਨ, ਪਰੰਤੂ ਉਹ ਕੁਝ ਚਿਰ ਬਾਅਦ ਹੀ ਮਰ ਜਾਂਦੇ ਹਨ। ਕੇਵਲ ਉਪਜਾਊ।